ਅੱਗੇ ਸਾਖੀ ਰਸੂਲਪੁਰ ਭੂਆ ਅਤਰੀ ਕੋਲ ਜਾਣ ਦੀ ਚੱਲੀ। ਜਦੋਂ ਮਹਾਰਾਜ ਜੀ ਦੀ ਉਮਰ ਪੰਜ ਸਾਲ ਦੀ ਹੋਈ ਤਾਂ ਇਹਨਾਂ ਦੀ ਭੂਆ ਮਾਈ ਅਤਰੀ ਪਿੰਡ ਰਸੂਲਪੁਰ ਮਹਾਰਾਜ ਜੀ ਨੂੰ ਆਪਣੇ ਕੋਲ ਲੈ ਗਈ। ਮਾਤਾ ਅਤਰੀ ਦੇ ਕੋਈ ਧੀ ਪੁੱਤਰ ਨਹੀਂ ਸੀ, ਇਸ ਕਰਕੇ ਜ਼ਿਆਦਾ ਖਿਆਲ ਕਰਦੀ। ਤੇ ਦੂਜੇ ਪਾਸੇ ਮੰਗਲਦਾਸ ਜੀ ਉਹਨਾਂ ਦਿਨਾਂ ਵਿੱਚ ਲੋਧੀਪੁਰ ਰਹਿੰਦੇ ਸਨ। ਰਸੂਲਪੁਰ ਦੇ ਨਾਲ ਹੀ ਪਿੰਡ ਮੂਸਾਪੁਰ ਪ੍ਰਾਇਮਰੀ ਸਕੂਲ ਸੀ। ਜਦੋਂ ਮਹਾਰਾਜ ਪੰਜ ਸਾਲ ਦੇ ਹੋਏ ਤਾਂ ਪੜ੍ਹਨ ਲਈ ਲਾ ਦਿੱਤੇ। ਕਰਿਆਮ ਦਾ ਮੌਲਵੀ ਮਾਸਟਰ ਸ਼ਾਦੀਨ ਪੜ੍ਹਾਉਂਦਾ ਸੀ, ਉਸ ਅੱਗੇ ਪੜ੍ਹਨ ਲਾ ਦਿੱਤਾ। ਬੁੱਧੀ ਬੜੀ ਤਿੱਖਣ ਸੀ। ਮੌਲਵੀ ਸ਼ਾਹਦੀਨ ਹੈਰਾਨ ਸੀ, ਇਸ ਤਰ੍ਹਾਂ ਦਾ ਬਾਲਕ ਅੱਗੇ ਕਦੇ ਨਹੀਂ ਵੇਖਿਆ। ਇੱਕ ਵਾਰ ਹੀ ਸਬਕ ਦੱਸਣ ਨਾਲ ਯਾਦ ਕਰ ਲੈਂਦਾ, ਜਿਵੇਂ ਪਹਿਲਾਂ ਹੀ ਚੌਦਾਂ ਵਿਦਿਆ ਪੜ੍ਹ ਕੇ ਆਇਆ ਹੋਵੇ। ਥੋੜ੍ਹੇ ਸਮੇਂ ਵਿੱਚ ਸਾਰੇ ਇਲਮ ਪੜ੍ਹ ਲਏ, ਫਾਰਸੀ, ਇੰਗਲਿਸ਼, ਉਰਦੂ, ਪੰਜਾਬੀ, ਹਿੰਦੀ, ਨਾਗਰੀ, ਅਰਬੀ। ਆਪਣੇ ਰਚੇ ਗ੍ਰੰਥ ਭਗਵਾਨ ਬਲਾਹ ਦੀ ਰਚਨਾ ਤਾਂ ਪੰਜਾਬੀ ਵਿੱਚ ਕੀਤੀ ਹੈ। ਬੋਲਦੇ ਸਾਰੀਆਂ ਜ਼ਬਾਨਾਂ ਸਨ, ਉਰਦੂ ਬਹੁਤ ਬੋਲਦੇ ਸਨ। ਤੇਰਾਂ ਸਾਲ ਦੀ ਉਮਰ ਤੱਕ ਆਪ ਜੀ ਨੇ ਪੜ੍ਹਾਈ ਸੰਪੂਰਨ ਕੀਤੀ। ਆਪ ਜੀ ਦੇ ਜਮਾਤੀ ਰਸੂਲਪੁਰ ਦੇ ਨੰਬਰਦਾਰ ਕਿਸ਼ਨ ਚੰਦ ਜੀ ਸਨ। ਇੱਕ ਵਾਰ ਕਹਿੰਦੇ ਹਨ, ਛੁੱਟੀਆਂ ਦੇ ਦਿਨ ਸਨ, ਬਰਸਾਤ ਦਾ ਮੌਸਮ, ਪਿੰਡ ਵਿੱਚ ਇਹਨਾਂ ਦਿਨਾਂ ਵਿੱਚ ਰਾਸ ਧਾਰੀਏ ਆ ਗਏ। ਮਹਾਰਾਜ ਜੀ ਨਾਲ ਲਿਜਾਣ ਲਈ ਬਹੁਤ ਆਖਣ ਲੱਗੇ, ਕਿਉਂਕਿ ਸੁੰਦਰ ਬਹੁਤ ਸਨ, ਇਸ ਕਰਕੇ ਪਿੱਛਾ ਨਾ ਛੱਡਣ। ਇੱਕ ਦਿਨ ਨਾਲ ਤੋਰ ਹੀ ਲਏ, ਨਵਾਂ ਸ਼ਹਿਰ ਚਲੇ ਗਏ। ਨਵਾਂ ਸ਼ਹਿਰ ਤੋਂ ਜਾ ਕੇ ਕਿਸ਼ਨ ਚੰਦ ਨੰਬਰਦਾਰ ਉਹਨਾਂ ਨੂੰ ਵਾਪਸ ਲੈ ਆਏ। ਵਾਪਸ ਆ ਕੇ ਰਾਜਾ ਸਾਹਿਬ ਪਿੰਡ ਖੈੜੀ ਚਲੇ ਗਏ। ਕਦੀ ਪਿੰਡ ਮੰਨਣ ਹਾਣੇ ਵੀ ਚਲੇ ਜਾਇਆ ਕਰਦੇ ਸਨ, ਜ਼ਿਆਦਾਤਰ ਖੈੜੀ ਰਹਿਣ ਲੱਗ ਪਏ। ਇੱਕ ਸਾਲ ਕਈ ਬੱਚਿਆਂ ਨੂੰ, ਸਿਆਣੇ ਲੋਕਾਂ ਨੂੰ ਪੜ੍ਹਾਉਂਦੇ ਰਹੇ। ਆਪ ਪੜ੍ਹਾਉਣ ਲੱਗ ਜਾਣਾ, ਕੁਰਸੀ ਲੈ ਕੇ ਇੱਕ ਹੱਥ ਵਿੱਚ ਲੰਮੀ ਸਾਰੀ ਸੋਟੀ ਲੈ ਕੇ ਬੈਠ ਜਾਣਾ। ਬਿਸ਼ਨ ਸਿੰਘ ਨੂੰ ਮਹਾਰਾਜ ਜੀ ਨੇ ਊੜਾ ਐੜਾ ਅਤੇ ਪੰਜਾਬੀ ਲਿਖਣੀ ਪੜ੍ਹਨੀ ਸਿਖਾਈ ਸੀ। ਬਿਸ਼ਨ ਸਿੰਘ ਦੀ ਮਾਈ ਮਹਾਰਾਜ ਜੀ ਨਾਲ ਬਹੁਤ ਪ੍ਰੇਮ ਕਰਦੀ ਸੀ। ਇਹਨਾਂ ਦੇ ਘਰ ਹੀ ਜ਼ਿਆਦਾ ਰਿਹਾ ਕਰਦੇ ਸਨ। ਬਿਸ਼ਨ ਸਿੰਘ ਨੇ ਹੀ ਮਹਾਰਾਜ ਜੀ ਦੇ ਜਨਮ ਦਾ ਸਮਾਂ ਪੂਰਾ ਪੂਰਾ ਦੱਸਿਆ। ਬਿਸ਼ਨ ਸਿੰਘ ਵੀ ਮਹਾਰਾਜ ਜੀ ਦਾ ਹਾਣੀ ਸੀ। ਬਿਸ਼ਨ ਸਿੰਘ ਦੀ ਮਾਈ ਨੇ ਸਾਰੀ ਗੱਲ ਬਿਸ਼ਨ ਨੂੰ ਦੱਸੀ ਸੀ। ਜਿਸ ਵੇਲੇ ਦਾਸ ਭਾਵ ਬਾਬਾ ਗੁਰਬਖਸ਼ ਸਿੰਘ ਜੀ ਬਿਸ਼ਨ ਸਿੰਘ ਨੂੰ ਮਿਲੇ, ਉਸ ਸਮੇਂ ਬਿਸ਼ਨ ਸਿੰਘ ਦੀ ਉਮਰ ਪਚਾਸੀ ਸਾਲ ਦੀ ਸੀ।
ਤੇ ਬਾਬਾ ਗੁਰਬਖਸ਼ ਸਿੰਘ ਜੀ ਦੱਸਦੇ ਹਨ ਕਿ ਜਦੋਂ ਉਹਨਾਂ ਨੇ ਨੂਰੀ ਕਿਰਨਾਂ ਦੀ ਰਚਨਾ ਕੀਤੀ, ਉਸ ਸਮੇਂ ਵੀ ਬਿਸ਼ਨ ਜਿਉਂਦਾ ਤੇ ਰਾਜੀ ਖੁਸ਼ੀ ਮਹਾਰਾਜ ਜੀ ਦੇ ਬਹੁਤ ਸ਼ਰਧਾ ਰੱਖਦਾ ਹੈ। ਉਹਨਾਂ ਦਿਨਾਂ ਵਿੱਚ ਮਹਾਰਾਜ ਜੀ ਦੀ ਚਾਲੀ ਫਿਰਨਾ ਤੁਰਨਾ ਸਾਧੂਆਂ ਵਾਲਾ ਸੀ। ਲਿਬਾਸ ਕੋਈ ਪੱਕਾ ਨਹੀਂ ਸੀ ਧਾਰਨ ਕੀਤਾ। ਕੁਝ ਨਾਨਕਸ਼ਾਹੀ ਮਤ ਉਦਾਸੀ ਸੰਪਰਦਾ ਬਾਬਾ ਮੰਗਲਦਾਸ ਜੀ ਦੀ ਸੀ, ਇਸ ਕਰਕੇ ਆਪ ਵੀ ਇਸੇ ਭੇਸ ਨਾਲ ਸੰਬੰਧ ਰੱਖਦੇ ਸਨ। ਬਸਤਰ ਜੈਸਾ ਵੀ ਦਿਲ ਕਰੇ ਪਹਿਨਦੇ ਸਨ। ਲੋਕੀ ਬਾਬਾ ਭਗਵਾਨ ਜੀ ਆਖ ਕੇ ਬੁਲਾਉਂਦੇ ਸਨ। ਲੱਗਦੇ ਵੀ ਬਾਬਾ ਜੀ ਹੀ ਸਨ। ਰੰਗ ਗੋਰਾ, ਸੁਨਹਿਰੀ ਬਾਵਰੀਆਂ, ਚਾਲ ਉਤਾਵਲੀ, ਸਰੀਰ ਪਤਲਾ। ਆਪ ਜੀ ਦੀ ਮਿੱਠੀ ਬੋਲੀ ਸੰਸਾਰ ਤੇ ਜਾਦੂ ਦਾ ਅਸਰ ਕਰ ਰਹੀ ਸੀ। ਇੱਕ ਦਿਨ ਛੋਟੀ ਜਿਹੀ ਘੋੜੀ ਪਤਾ ਨਹੀਂ ਕਿੱਧਰੋਂ ਲੈ ਆਏ। ਗਲ ਵਿੱਚ ਲਾਲ ਮਣਕਿਆਂ ਦੀ ਮਾਲਾ ਪਾਈ ਹੋਈ, ਭਗਵੇਂ ਰੰਗ ਦਾ ਚੋਲਾ ਗਲ ਵਿੱਚ ਪਾਇਆ ਹੋਇਆ ਸੀ। ਬਿਸ਼ਨ ਸਿੰਘ ਦੀ ਮਾਈ ਦੇਖ ਕੇ ਆਖਣ ਲੱਗੀ, ਇਹ ਕੀ ਵਜ੍ਹਾ ਬਣਾਈ ਹੋਈ ਹੈ? ਗਲ ਵਿੱਚੋਂ ਮਾਲਾ ਤੋੜ ਦਿੱਤੀ। ਆਪ ਜੀ ਇੱਕ ਸਾਲ ਇਸੇ ਹੀ ਇਲਾਕੇ ਵਿੱਚ ਰਹੇ। ਇੱਕ ਦਿਨ ਪਿੰਡ ਦਾਤੇ ਦੀ ਜੂਹ ਵਿੱਚ ਜਾ ਬੈਠੇ। ਚਾਰ ਦਿਨ ਰੇਤ ਦੇ ਢੇਰ ਤੇ ਬੈਠੇ ਰਹੇ, ਨਾ ਕੁਝ ਖਾਧਾ ਨਾ ਕੁਝ ਪੀਤਾ। ਚਾਰ ਦਿਨ ਬੈਠਿਆਂ ਨੂੰ ਹੋਏ। ਪਸ਼ੂ ਚਾਰਨ ਵਾਲੇ ਮੁੰਡੇ ਵੇਖਦੇ ਹਨ, ਇਸ ਸਾਧੂ ਨੂੰ ਪਤਾ ਨਹੀਂ ਭੁੱਖ ਤ੍ਰੇਹ ਹੀ ਨਹੀਂ ਲੱਗਦੀ, ਧੁੱਪ ਵਿੱਚ ਵੀ ਟਿੱਬਿਆਂ ਤੇ ਬੈਠੇ ਰਹਿੰਦੇ ਹਨ। ਦਾਤੇ ਦਾ ਮੁੰਡਾ ਉਮਰ ਚੰਦ ਬਾਕੀ ਵਾਗੀਆਂ ਨੂੰ ਕਹਿਣ ਲੱਗਾ, ਚਲੋ ਅੱਜ ਰਾਜਾ ਸਾਹਿਬ ਕੋਲੋਂ ਪੁੱਛੀਏ ਕਿ ਤੁਸੀਂ ਖਾਂਦੇ ਪੀਂਦੇ ਕਿਉਂ ਨਹੀਂ, ਨਿਰਹਾਰ ਹੀ ਬੈਠੇ ਰਹਿੰਦੇ ਹੋ। ਮਹਾਰਾਜ ਜੀ ਕਹਿੰਦੇ, ਸਾਨੂੰ ਭੋਜਨ ਜਦੋਂ ਜੀ ਚਾਹੇ ਉਦੋਂ ਅਰਸ਼ਾਂ ਤੋਂ ਆ ਜਾਂਦਾ ਹੈ। ਉਮਰ ਚੰਦ ਕਹਿਣ ਲੱਗਾ, ਅੱਜ ਸਾਨੂੰ ਵੀ ਛਕਾਵੋ, ਸਾਡਾ ਕੜਾਹ ਛਕਣ ਨੂੰ ਦਿਲ ਕਰਦਾ ਹੈ। ਮਹਾਰਾਜ ਜੀ ਉੱਠੇ, ਇੱਕ ਖੇਤ ਵਿੱਚ ਛੱਪੜੀ ਦੇ ਕੰਢੇ ਜਾ ਖੜੇ ਹੋਏ। ਉਸ ਕੰਢੇ ਤੇ ਖੜ ਕੇ ਉਹ ਛੱਪੜੀ ਗਾਰੇ ਨਾਲ ਭਰੀ ਹੋਈ ਸੀ। ਉਸ ਗਾਰੇ ਨਾਲ ਭਰੀ ਹੋਈ ਛੱਪੜੀ ਵੱਲ ਨਿਗਾਹ ਕੀਤੀ ਤਾਂ ਉਹ ਗਾਰਾ ਕੜਾਹ ਪ੍ਰਸ਼ਾਦ ਦਾ ਰੂਪ ਧਾਰਨ ਕਰ ਗਿਆ। ਸਾਰੇ ਵਾਗੀਆਂ ਨੇ ਰੱਜ ਰੱਜ ਛਕਿਆ। ਇਹਨਾਂ ਹੀ ਦਿਨਾਂ ਵਿੱਚ ਮੰਨਣ ਹਾਣ ਦੇ ਲੋਕਾਂ ਨੂੰ ਬਹੁਤ ਸਾਰੇ ਕਰਾਮਾਤੀ ਚਮਤਕਾਰ ਵਿਖਾਏ। ਇੱਕ ਦਿਨ ਇੱਕ ਬਜ਼ੁਰਗ ਪਸ਼ੂ ਚਾਰਦਾ ਖੁਸ਼ਹਾਲਪੁਰ ਪੁਰਾਣੇ ਬਾਗ ਵਿੱਚ ਕੀ ਦੇਖਦਾ ਹੈ ਕਿ ਇੱਕ ਸ਼ੇਰ ਖੜਾ ਹੈ। ਸ਼ੇਰ ਨੂੰ ਵੇਖ ਕੇ ਡਰ ਗਿਆ। ਡਰ ਕੇ ਇੱਕ ਦਰਖਤ ਤੇ ਚੜ੍ਹਨ ਲੱਗਾ ਤੇ ਮਹਾਰਾਜ ਜੀ ਨੇ ਅਸਲੀ ਰੂਪ ਵਿੱਚ ਹੋ ਕੇ ਆਵਾਜ਼ ਦਿੱਤੀ, ਡਰੀਦਾ ਨਹੀਂ। ਜਦੋਂ ਬਜ਼ੁਰਗ ਆਦਮੀ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਰਾਜਾ ਸਾਹਿਬ ਜੀ ਖੜੇ ਸਨ। ਬੋਲੋ ਭਾਈ ਵਾਹਿਗੁਰੂ।